ਰੇਤ ਬਜਰੀ ਦੇ ਕਾਰੋਬਾਰ ਨੂੰ ਲੈ ਕੇ ED ਵੱਲੋਂ ਹਰਿਆਣਾ ਦੇ ਵੱਖ-ਵੱਖ ਥਾਵਾਂ ਉੱਤੇ ਵੱਡੇ ਕਾਰੋਬਾਰੀਆਂ ਤੇ ਛਾਪੇਮਾਰੀ ਕੀਤੀ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਯਮੁਨਾ ਨਗਰ ਤੋਂ ਸਾਬਕਾ ਵਿਧਾਇਕ ਇਨੈਲੋ ਪਾਰਟੀ ਦੇ ਦਿਲਬਾਗ ਸਿੰਘ ਦੇ ਘਰ ਅਤੇ ਦਫ਼ਤਰ ਅਤੇ ਦੂਜੇ ਪਾਸੇ ਸੋਨੀਪਤ ਵਿਖੇ ਕਾਂਗਰਸ ਦੇ ਐਮਐਲਏ ਸੁਰਿੰਦਰ ਪਵਾਰ ਤੇ ਕਰਨਾਲ ਤੋਂ ਡਿਪਟੀ ਸਾਬਕਾ ਮੇਅਰ ਮਨੋਜ ਵਧਵਾ ਦੇ ਘਰ ਰੇਡ ਕੀਤੀ ਗਈ ਹੈ। ED ਟੀਮਾਂ ਸਵੇਰੇ ਹੀ ਭਾਰੀ ਫੋਰਸ ਨਾਲ ਪੁੱਜ ਗਈਆਂ ਹਨ ਤੇ ਛਾਣਬੀਨ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ।